ਇੱਕ શિક્ષਿਆਤ ਖਨੋਰੀ ਵਾਟਰ ਤੇ ਆਪਣੇ ਖੇਤਾਂ ਲਈ ਬੈਠੀ ਹੈ ਐਮਐਸਪੀ ਦੀ ਗਰੰਟੀ ਲਈ ਬੈਠੀ ਹੈ ਉਹ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਪਿਛਲੇ 17 ਦਿਨਾਂ ਤੋਂ ਮਰਨ ਵਰਤਣ ਤੇ ਬੈਠੇ ਹੋਏ ਆ ਉਹ ਕਿਹਦੇ ਲਈ ਬੈਠੇ ਨੇ ਉਹ ਸਾਡੇ ਲਈ ਬੈਠੇ ਨੇ ਉਹ ਸਾਡੇ ਖੇਤਾਂ ਲਈ ਬੈਠੇ ਨੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਬੈਠੇ ਆ ਮੇਰੇ ਪੰਜਾਬੀ ਵੀਰੋ ਮੈਂ ਨੌਜਵਾਨ ਭਰਾਵਾਂ ਨੂੰ ਬੇਨਤੀ ਕਰਦਾ ਜਿਹੜੇ ਸੋਸ਼ਲ ਗੌਰਮੈਂਟ ਨੂੰ ਪਤਾ ਲੱਗ ਸਕੇ ਵੀ ਜਗਜੀਤ ਸਿੰਘ ਡੱਲੇਵਾਲ ਇਕੱਲਾ ਨਹੀਂ ਬੈਠਾ ਉਹਦੇ ਨਾਲ ਸਾਰਾ ਪੰਜਾਬ ਬੈਠਾ ਹੈ ਤੇ ਜਿੰਨਾ ਕੁ ਸਮਾਂ ਤੁਸੀਂ ਮੇਰੇ ਪੰਜਾਬੀ ਵੀਰੋ ਸਮਾਂ ਕੱਟ ਕੇ ਜਾਣ ਸਕਦੇ ਹੋ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਆਪਾਂ ਸਾਰੇ ਭੁਗਤੀਏ ਇਕੱਲੇ ਇਹ ਦਰ ਸਾਡੇ ਦਰਸ਼ਕਾਂ ਨੂੰ ਬੇਨਤੀ ਨਹੀਂ ਇਹ ਸਾਡੀਆਂ ਸਾਰੀਆਂ ਜੱਫੇਬੰਦੀਆਂ ਨੂੰ ਵੀ ਬੇਨਤੀ